ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਸਿਮਰਨ ਜਪ ਕਰਦੇ ਹਾਂ ਤਾਂ ਸਾਨੂੰ ਉਸ ਵੇਲੇ ਆਲਸ ਆ ਜਾਵੇ ਜਾਂ ਨੀਂਦ ਆਉਣ ਲੱਗ ਜਾਵੇ ਤਾਂ ਵਾਹਿਗੁਰੂ ਜੀ ਕਿਹੜੇ ਸਾਨੂੰ ਸ਼ੁਭ ਸੰਕੇਤ ਦਿੰਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਸਿਮਰਨ ਵਿੱਚ ਹੀ ਜੇਕਰ ਸਾਡਾ ਰੁਕ ਜਾਂਦਾ ਹੈ, ਸਾਨੂੰ ਪਾਠ ਕਰਦੇ ਸਮੇਂ ਨੀਂਦ ਜਾਂ ਉਬਾਸੀਆਂ ਆਉਂਦੀਆਂ ਹਨ, ਤਾਂ ਇਹ ਕਿਹੜੇ ਸੰਕੇਤ ਹੁੰਦੇ ਹਨ? ਕੀ ਇਹ ਅਸਲ ਵਿੱਚ ਆਲਸ ਜਾਂ ਨੀਂਦ ਹੀ ਹੁੰਦੀ ਹੈ ਜਾਂ ਫਿਰ ਤੁਹਾਡਾ ਕੋਈ ਵਹਿਮ ਹੁੰਦਾ ਹੈ? ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਆਪ ਜੀ ਜਦ ਵੀ ਗੁਰਬਾਣੀ ਪੜ੍ਹਦੇ ਹੋ ਜਾਂ ਸਿਮਰਨ ਧਿਆਨ ਕਰਦੇ ਹੋ ਤਾਂ ਇਹ ਸਭ ਆਪ ਜੀ ਆਪਣੇ ਮਨ ਨੂੰ ਇੱਕਦਮ ਪੋਜ਼ਿਟਿਵ ਰੱਖ ਕੇ ਹੀ ਕਰਿਆ ਕਰੋ। ਕਿਸੇ ਵੀ ਕਾਰਜ ਨੂੰ ਨਕਾਰਾਤਮਕ ਮਤਲਬ ਨੈਗੇਟਿਵ ਹੋ ਕੇ ਕਦੇ ਵੀ ਨਾ ਕਰਨਾ। ਜੋ ਸਿਮਰਨ ਜਪ ਕਰੋਗੇ ਉਹ ਫਲ ਨਹੀਂ ਹੋਵੇਗਾ, ਜਾਂ ਪਤਾ ਨਹੀਂ ਸਾਡੀ ਅਰਦਾਸ ਪ੍ਰਭੂ ਪਰਮਾਤਮਾ ਜੀ ਤੱਕ ਪਹੁੰਚੇਗੀ ਕਿ ਨਹੀਂ। ਇਹੋ ਜਿਹੀਆਂ ਸਭ ਗੱਲਾਂ ਤੋਂ ਬਚਣਾ ਚਾਹੀਦਾ ਹੈ। ਹਮੇਸ਼ਾ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦੇ ਉੱਪਰ ਅਤੇ ਆਪਣੀ ਭਗਤੀ ਉੱਪਰ ਪੂਰਾ ਭਰੋਸਾ ਰੱਖਣਾ ਚਾਹੀਦਾ ਹੈ ਕਿ ਜੋ ਵੀ ਭਗਤੀ ਜਾਂ ਸਿਮਰਨ ਧਿਆਨ ਤੁਸੀਂ ਕਰ ਰਹੇ ਹੋ ਉਹ ਜ਼ਰੂਰ ਸਫਲ ਹੋ ਜਾਵੇਗਾ ਅਤੇ ਅਸੀਂ ਬਿਲਕੁਲ ਸਹੀ ਤਰੀਕੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰ ਰਹੇ ਹਾਂ। ਇਹ ਭਰੋਸਾ ਤੁਹਾਡੇ ਅੰਦਰ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ। ਪ੍ਰਭੂ ਭਗਤੀ ਵਿੱਚ ਤਰੱਕੀ ਦੀ ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਜੋ ਤਰੀਕਾ ਸਾਨੂੰ ਸਾਡੇ ਗੁਰੂਆਂ ਜਾਂ ਸੰਤ ਮਹਾਂਪੁਰਖਾਂ ਜੋ ਕਿ ਬਹੁਤ ਉੱਚੀ ਅਵਸਥਾ ਤੱਕ ਹਨ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ, ਉਸੇ ਮਾਰਗਦਰਸ਼ਨ ਨੂੰ ਚੱਲਣ ਤੇ ਹੀ ਸਭ ਸਾਨੂੰ ਪਰਮਾਤਮਾ ਸਿਮਰਨ ਭਗਤੀ ਕਰਨੀ ਚਾਹੀਦੀ ਹੈ। ਪਰ ਸੰਗਤ ਜੀ, ਜੇਕਰ ਸਿਮਰਨ ਧਿਆਨ ਕਰਦੇ ਹੋ ਤੁਹਾਨੂੰ ਵੀ ਆਲਸ ਜਾਂ ਨੀਂਦ ਆਉਣ ਲੱਗ ਜਾਂਦੀ ਹੈ ਤਾਂ ਇਸ ਦਾ ਅਸਲ ਕਾਰਨ ਹੁੰਦਾ ਹੈ ਤੁਹਾਡੀ ਇਕਾਗਰਤਾ ਬਣਨੀ, ਮਤਲਬ ਤੁਹਾਡਾ ਮਨ ਜੁੜਨਾ ਸ਼ੁਰੂ ਹੋ ਗਿਆ ਹੈ, ਤੁਹਾਡਾ ਆਸੇ-ਪਾਸੇ ਤੋਂ ਧਿਆਨ ਹਟ ਕੇ ਸਿਰਫ ਗੁਰਬਾਣੀ ਵੱਲ ਹੀ ਚਲਿਆ ਗਿਆ ਹੈ। ਕਿਉਂਕਿ ਜਦ ਵੀ ਕੋਈ ਮਨੁੱਖ ਨਾਮ ਜਪ ਕਰਦਾ ਹੈ, ਸਿਮਰਨ ਕਰਦਾ ਹੈ, ਤਾਂ ਉਸ ਦਾ ਮਨ ਹੌਲੀ-ਹੌਲੀ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਜਦੋਂ ਭਟਕਦਾ ਮਨ ਸ਼ਾਂਤ ਹੋਣਾ ਸ਼ੁਰੂ ਹੋਣ ਲੱਗਦਾ ਹੈ ਤਾਂ ਮਨੁੱਖ ਨੂੰ ਨੀਂਦ ਆਉਣ ਦੇ ਝਟਕੇ ਆਉਣੇ ਸ਼ੁਰੂ ਹੋ ਜਾਂਦੇ ਹਨ। ਪਰ ਜਦੋਂ ਮਨੁੱਖ ਦੁਨਿਆਵੀ ਕੰਮਾਂ ਵਿੱਚ ਜਾਂ ਗਲਤ ਕੰਮਾਂ ਵਿੱਚ ਹੁੰਦਾ ਹੈ ਤਾਂ ਕਦੇ ਵੀ ਨੀਂਦ ਜਾਂ ਆਲਸ ਦਾ ਆਉਣਾ। ਦੂਜੀ ਗੱਲ ਇਹ ਵੀ ਹੁੰਦੀ ਹੈ ਕਿ ਜੇਕਰ ਤੁਸੀਂ ਜ਼ਿਆਦਾ ਕੰਮਕਾਰ ਜਾਂ ਜ਼ਿਆਦਾ ਮਿਹਨਤ ਵਾਲਾ ਕੰਮ ਕਰਦੇ ਹੋ ਤਾਂ ਆਪ ਜੀ ਨੂੰ ਹਮੇਸ਼ਾ ਤੁਹਾਡੀ ਨੀਂਦ ਕਦੇ ਵੀ ਪੂਰੀ ਨਹੀਂ ਹੁੰਦੀ।
ਤਾਂ ਪਹਿਲਾਂ ਤੁਹਾਨੂੰ ਆਪਣੀ ਨੀਂਦ ਨੂੰ ਪੂਰਾ ਕਰ ਲੈਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਜਦ ਧਿਆਨ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਨੀਂਦ ਆਉਣ ਦਾ ਕਾਰਨ ਵੀ ਇਹੋ ਸਭ ਤੋਂ ਵੱਡਾ ਹੁੰਦਾ ਹੈ। ਪਰ ਸਾਧ ਸੰਗਤ ਜੀ, ਜੇਕਰ ਸਿਮਰਨ ਜਪ ਕਰਦਿਆਂ ਆਪ ਜੀ ਨੂੰ ਜੋ ਆਲਸ ਜਾਂ ਨੀਂਦ ਆਉਂਦੀ ਹੈ, ਉਹ ਕਿਸੇ ਤਰ੍ਹਾਂ ਨੀਂਦ ਨਹੀਂ ਹੁੰਦੀ, ਬਲਕਿ ਜਦ ਧਿਆਨ ਦੇ ਦੌਰਾਨ ਇੱਕ ਇਹੋ ਜਿਹੀ ਅਵਸਥਾ ਹੁੰਦੀ ਹੈ ਜਿਸ ਵਿੱਚ ਕੁਝ ਸਮੇਂ ਲਈ ਤੁਹਾਡੇ ਦਿਮਾਗ ਦਾ ਧਿਆਨ ਮਨ ਤੋਂ ਹਟਣ ਲੱਗ ਜਾਂਦਾ ਹੈ ਤੇ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਨੂੰ ਨੀਂਦ ਆਉਣ ਲੱਗ ਪਈ ਹੈ। ਉਹ ਇੱਕ ਇਹੋ ਜਿਹੀ ਅਵਸਥਾ ਹੁੰਦੀ ਹੈ ਜਿਸ ਵਿੱਚ ਤੁਹਾਡਾ ਸਿਮਰਨ ਜਪ ਚੱਲਦਾ ਹੀ ਰਹਿੰਦਾ ਹੈ ਅਤੇ ਇਸ ਦਾ ਪੂਰਾ ਫਲ ਆਪ ਜੀ ਨੂੰ ਜ਼ਰੂਰ ਮਿਲਦਾ ਹੈ। ਇਸ ਲਈ ਸਾਧ ਸੰਗਤ ਜੀ, ਕਦੇ ਵੀ ਇਹ ਸੋਚ ਕੇ ਘਬਰਾਉਣਾ ਨਹੀਂ ਚਾਹੀਦਾ ਕਿ ਸਿਮਰਨ ਕਰਦਿਆਂ ਜੇਕਰ ਨੀਂਦ ਆ ਗਈ ਹੈ ਤੇ ਹੁਣ ਸਿਮਰਨ ਪ੍ਰਭੂ ਜੀ ਵੱਲੋਂ ਕਬੂਲ ਨਹੀਂ ਹੋਵੇਗਾ ਅਤੇ ਇਸ ਦਾ ਫਲ ਸਾਨੂੰ ਕਦੇ ਨਹੀਂ ਮਿਲੇਗਾ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ। ਸਾਧ ਸੰਗਤ ਜੀ, ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ ਕਿਸੇ ਵੀ ਹਾਲਾਤਾਂ ਵਿੱਚ ਹੀ ਕਿਉਂ ਨਾ ਜਪਿਆ ਜਾਵੇ, ਹਮੇਸ਼ਾ ਸਫਲ ਹੀ ਸਫਲ ਹੁੰਦਾ ਹੈ। ਇਹ ਤਾਂ ਸਾਡੇ ਉੱਤੇ ਪ੍ਰਭੂ ਜੀ ਦੀ ਬਖਸ਼ਿਸ਼ ਹੁੰਦੀ ਹੈ ਕਿ ਉਹ ਸਾਡੇ ਤੋਂ ਆਪਣੇ ਨਾਮ ਜਪ ਦੀ ਸੇਵਾ ਲੈ ਰਹੇ ਹਨ, ਨਹੀਂ ਤਾਂ ਇਸ ਪੂਰੀ ਕਾਇਨਾਤ ਵਿੱਚ ਐਸਾ ਵੀ ਕੋਈ ਮਨੁੱਖ ਹੁੰਦਾ ਹੈ ਜੋ ਆਪਣੀ ਮਰਜ਼ੀ ਦੇ ਨਾਲ ਉਸ ਮਾਲਕ ਦਾ ਪ੍ਰਭੂ ਦਾ ਨਾਮ ਲੈ ਸਕੇ। ਸਾਧ ਸੰਗਤ ਜੀ, ਜੇਕਰ ਅਸੀਂ ਥੋੜ੍ਹਾ ਜਿਹਾ ਵੀ ਸਿਮਰਨ ਜਾਂ ਰੋਜ਼ਾਨਾ ਸਿਮਰਨ ਕਰ ਲੈਂਦੇ ਹਾਂ ਤਾਂ ਸਾਡੇ ਕੁਝ ਪੁੰਨ ਕਰਮਾਂ ਕਰਕੇ ਹੀ ਪ੍ਰਭੂ ਜੀ ਸਾਡੇ ਤੋਂ ਖੁਸ਼ ਹੋ ਕੇ ਸਾਡੇ ਤੋਂ ਇਹ ਸੇਵਾਵਾਂ ਲੈ ਲੈਂਦੇ ਹਨ। ਨਹੀਂ ਤਾਂ ਪੂਰੀ ਦੁਨੀਆ ਵਿੱਚ ਕੁਝ ਇਹੋ ਜਿਹੇ ਵੀ ਨਾਸਤਿਕ ਮਨੁੱਖ ਹੋਣਗੇ ਜਿਨ੍ਹਾਂ ਦੇ ਮੁਖੋਂ ਜਾਂ ਮਨ ਵਿੱਚ ਵੀ ਉਸ ਵਾਹਿਗੁਰੂ ਪਾਤਸ਼ਾਹ ਜੀ ਦਾ ਨਾਮ ਕਦੇ ਆਇਆ ਹੀ ਨਹੀਂ ਹੋਣਾ। ਇਸ ਲਈ ਸਾਧ ਸੰਗਤ ਜੀ, ਹਰ ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ, ਹਰ ਨਿਯਮਾਂ ਤੋਂ ਦੂਰ ਰਹਿ ਕੇ ਆਪਣੇ ਮਾਲਕ ਪ੍ਰਭੂ ਵਾਹਿਗੁਰੂ ਜੀ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ ਹੈ। ਦਿਨ ਵਿੱਚ ਚਾਹੇ ਪੰਜ ਮਿੰਟ ਹੀ ਸਹੀ, ਪ੍ਰਭੂ ਜੀ ਦੇ ਨਾਮ ਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਡਾ ਜਪਿਆ ਹੋਇਆ ਨਾਮ ਹੀ ਜ਼ਰੂਰ ਸਫਲ ਹੋ ਜਾਵੇਗਾ। ਤੇ ਸਾਧ ਸੰਗਤ ਜੀ, ਨਾਲ ਹੀ ਹੁਣ ਗੱਲ ਕਰਦੇ ਹਾਂ ਜੀ ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਪਰਮਾਤਮਾ ਦੀ, ਵਾਹਿਗੁਰੂ ਜੀ ਦੇ ਅਸੀਂ ਸੱਚੇ ਭਗਤ ਹਾਂ ਜਾਂ ਨਹੀਂ। ਆਮ ਤੌਰ ਤੇ ਕਈ ਮਨੁੱਖਾਂ ਦਾ ਸਵਾਲ ਵੀ ਹੁੰਦਾ ਹੈ ਕਿ ਅਸੀਂ ਕਿਵੇਂ ਜਾਣੀਏ ਕਿ ਕੋਈ ਮਨੁੱਖ ਪਰਮਾਤਮਾ ਦਾ ਸੱਚਾ ਭਗਤ ਹੈ ਜਾਂ ਨਹੀਂ, ਸਾਡਾ ਉਹ ਸਹੀ ਮਾਰਗਦਰਸ਼ਨ ਵੀ ਕਰ ਰਿਹਾ ਹੈ ਜਾਂ ਨਹੀਂ। ਸਾਧ ਸੰਗਤ ਜੀ, ਇਸ ਵੀਡੀਓ ਵਿੱਚ ਦੱਸੇ ਗਏ ਸੰਕੇਤਾਂ ਤੋਂ ਆਪ ਜੀ ਸਮਝ ਸਕਦੇ ਹੋ ਕਿ ਕੋਈ ਮਨੁੱਖ ਪਰਮਾਤਮਾ ਦਾ ਸੱਚਾ ਭਗਤ ਕਿਵੇਂ ਹੁੰਦਾ ਹੈ, ਸੱਚਾ ਅਭਿਆਸੀ ਹੈ ਜਾਂ ਪਰਮਾਤਮਾ ਨਾਲ ਸੱਚਾ ਪ੍ਰੇਮ ਕਰਨ ਵਾਲਾ ਹੈ। ਇਸ ਦੇ ਨਾਲ ਨਾਲ ਆਪ ਜੀ ਆਪਣੇ ਆਪ ਤੇ ਵੀ ਪਰਖ ਕਰ ਸਕਦੇ ਹੋ, ਵੇਖ ਸਕਦੇ ਹੋ ਕਿ ਇਹ ਸੰਕੇਤ ਜੇਕਰ ਤੁਹਾਡੇ ਅੰਦਰ ਹਨ ਤਾਂ ਆਪ ਜੀ ਵੀ ਇੱਕ ਸੱਚੇ ਪ੍ਰਭੂ ਭਗਤ ਹੋ ਜੇਕਰ ਤੁਹਾਡੇ ਅੰਦਰ ਇਹਨਾਂ ਸੰਕੇਤਾਂ ਵਿੱਚੋਂ ਕੋਈ ਇੱਕ ਵੀ ਸੰਕੇਤ ਹੈ ਤਾਂ ਆਪ ਜੀ ਪਰਮਾਤਮਾ ਦੇ ਸੱਚੇ ਭਗਤ ਹੋ। ਹੁਣ ਗੱਲ ਕਰਦੇ ਹਾਂ ਉਹਨਾਂ ਸੰਕੇਤਾਂ ਬਾਰੇ ਜਿਨ੍ਹਾਂ ਨਾਲ ਤੁਹਾਨੂੰ ਸੱਚੇ ਭਗਤ ਹੋਣ ਦਾ ਪਤਾ ਲੱਗ ਜਾਵੇਗਾ। ਸਭ ਤੋਂ ਪਹਿਲਾ ਸੰਕੇਤ ਹੁੰਦਾ ਹੈ ਜੀ ਕਿ ਜੋ ਵੀ ਮਨੁੱਖ ਪਰਮਾਤਮਾ ਦਾ ਸੱਚਾ ਭਗਤ ਹੁੰਦਾ ਹੈ, ਜਦ ਉਹ ਆਪਣੇ ਘਰ ਵਿੱਚ ਪਰਮਾਤਮਾ ਦੀ ਇਬਾਦਤ ਜਾਂ ਭਗਤੀ ਕਰਨ ਦੇ ਲਈ ਬੈਠਦਾ ਹੈ ਤਾਂ ਉਸ ਨੂੰ ਇਕਾਗਰਤਾ ਬਣਾਉਣ ਵਿੱਚ ਕਦੇ ਵੀ ਜ਼ਿਆਦਾ ਮੁਸ਼ਕਿਲ ਨਹੀਂ ਆਵੇਗੀ ਜਿੰਨੀ ਆਮ ਕਿਸੇ ਮਨੁੱਖ ਨੂੰ ਹੁੰਦੀ ਹੈ। ਉਹ ਭਗਤ ਜਦ ਵੀ ਸਿਮਰਨ ਧਿਆਨ ਲਈ ਬੈਠਦਾ ਹੋਵੇਗਾ ਤਾਂ ਸਿਰਫ ਇੱਕ ਦੋ ਮਿੰਟ ਵਿੱਚ ਹੀ ਉਸ ਦਾ ਮਨ ਇਕਾਗਰ ਹੋ ਜਾਂਦਾ ਹੋਵੇਗਾ, ਕਿਉਂਕਿ ਉਹ ਭਗਤ ਜਿਸ ਪ੍ਰਭੂ ਦੀ ਸਰੂਪ ਦੀ ਭਗਤੀ ਕਰਦਾ ਹੋਵੇਗਾ, ਉਹ ਉਸ ਵਿੱਚ ਪੂਰਾ ਧਿਆਨ ਅਤੇ ਸ਼ਰਧਾ ਨਾਲ ਭਗਤੀ ਕਰਦਾ ਹੋਵੇਗਾ। ਹੋਰ ਕਿਸੇ ਪਾਸੇ ਉਸ ਦਾ ਧਿਆਨ ਜਾਂਦਾ ਵੀ ਨਹੀਂ ਹੋਵੇਗਾ। ਧਿਆਨ ਆਪਣੇ ਪ੍ਰਭੂ ਵੱਲ ਉਸੇ ਵੇਲੇ ਹੀ ਲੱਗ ਜਾਂਦਾ ਹੈ। ਇਹ ਸੰਕੇਤ ਹੁੰਦਾ ਹੈ ਕਿ ਉਹ ਮਨੁੱਖ ਪਰਮਾਤਮਾ ਦੀ ਸੱਚੀ ਭਗਤੀ ਕਰਨ ਵਾਲਾ ਹੈ। ਦੂਜਾ ਸੰਕੇਤ ਹੁੰਦਾ ਹੈ ਕਿ ਜਦ ਵੀ ਕੋਈ ਭਗਤ ਆਪਣੇ ਪ੍ਰਭੂ ਦੀ ਭਗਤੀ ਕਰਨ ਦੇ ਲਈ ਬੈਠਦਾ ਹੈ ਤਾਂ ਉਹ ਇਹ ਨਹੀਂ ਸੋਚਦਾ ਕਿ ਉਸ ਦੇ ਸਾਹਮਣੇ ਸਿਰਫ ਕੋਈ ਤਸਵੀਰਾਂ ਜਾਂ ਮੂਰਤੀਆਂ ਹਨ, ਬਲਕਿ ਪ੍ਰਭੂ ਪਰਮਾਤਮਾ ਜੀ ਆਪ ਉਸ ਦੇ ਸਾਹਮਣੇ ਬੈਠੇ ਹੋਏ ਹਨ। ਉਹ ਉਸੇ ਤਰ੍ਹਾਂ ਹੀ ਉਹਨਾਂ ਦੇ ਸੇਵਾ ਕਰਵਾ ਰਹੇ ਹੁੰਦੇ ਹਨ ਜਿਵੇਂ ਪ੍ਰਭੂ ਜੀ ਉਸ ਦੇ ਬਿਲਕੁਲ ਪ੍ਰਤੱਖ ਦਰਸ਼ਨ ਦਿੰਦੇ ਹੋਣ ਅਤੇ ਉਹਨਾਂ ਦੀ ਨਿਮਰਤਾ ਵਿੱਚ ਰਹਿ ਕੇ ਸਿਮਰਨ ਕਰਦਾ ਹੈ। ਜੇਕਰ ਉਹ ਭਗਤ ਹੈ, ਆਪਣੇ ਪ੍ਰਭੂ ਜੀ ਨੂੰ ਕੁਝ ਭੋਗ ਵੀ ਲਵਾਉਂਦਾ ਹੈ ਜਾਂ ਆਪਣੇ ਹੱਥੀਂ ਉਹਨਾਂ ਨੂੰ ਕੁਝ ਛਕਾਉਂਦਾ ਹੈ, ਜਿਵੇਂ ਉਹ ਅਸਲ ਵਿੱਚ ਛਕਦੇ ਹੋਣ। ਇਹੋ ਜਿਹੀ ਭਾਵਨਾ ਜਿਨ੍ਹਾਂ ਭਗਤਾਂ ਦੇ ਅੰਦਰ ਹੁੰਦੀ ਹੈ, ਉਸ ਤੋਂ ਹੀ ਸਾਫ਼ ਸੰਕੇਤ ਪਤਾ ਲੱਗਦਾ ਹੈ ਕਿ ਉਹ ਮਨੁੱਖ ਆਪਣੇ ਪ੍ਰਭੂ ਜੀ ਦਾ ਸੱਚਾ ਭਗਤ ਹਨ। ਤੀਜਾ ਸੰਕੇਤ ਹੁੰਦਾ ਹੈ ਕਿ ਜਦ ਵੀ ਮਨੁੱਖ ਪ੍ਰਭੂ ਭਗਤੀ ਕਰਦਾ ਹੋਵੇਗਾ ਤਾਂ ਉਸ ਦੇ ਮਨ ਵਿੱਚ ਕਦੇ ਵੀ ਕਾਹਲਾਪਨ ਨਹੀਂ ਹੋਵੇਗਾ। ਜਲਦੀ ਜਲਦੀ ਗੁਰਬਾਣੀ ਪੜ੍ਹਨੀ ਹੈ, ਅਰਦਾਸ ਕਰਨੀ ਹੈ ਜਾਂ ਜਲਦੀ ਜਲਦੀ ਬਿਨਾਂ ਇਕਾਗਰਤਾ ਸਿਮਰਨ ਧਿਆਨ ਕਰਨਾ ਹੈ, ਕੋਈ ਕੰਮ ਕਰਨਾ ਹੈ ਜਾਂ ਖਾਣਾ ਪੀਣਾ ਹੈ, ਉਹਨਾਂ ਦਾ ਮਨ ਬਸ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦਾ ਹੈ, ਜਿਸ ਦਾ ਉਸ ਮਨੁੱਖ ਨੂੰ ਪਤਾ ਹੀ ਨਹੀਂ ਚੱਲ ਹੁੰਦਾ ਕਿ ਕਦੋਂ ਗੁਰਬਾਣੀ ਪੜ੍ਹਨੀ ਹੈ ਜਾਂ ਸਿਮਰਨ ਕਰਨਾ ਸ਼ੁਰੂ ਕੀਤਾ ਹੁੰਦਾ ਹੈ ਅਤੇ ਕਦੋਂ ਸਮਾਪਤ ਤੇ ਵੀ ਹੋ ਜਾਂਦਾ ਹੈ। ਪਰ ਇਸ ਦੇ ਉਲਟ ਸੱਚੇ ਭਗਤ ਜਦ ਵੀ ਪ੍ਰਭੂ ਭਗਤੀ ਕਰਨ ਸਮੇਂ ਗੁਰਬਾਣੀ ਪੜ੍ਹਦੇ ਹਨ ਜਾਂ ਸਿਮਰਨ ਕਰਦੇ ਹਨ ਤਾਂ ਉਹ ਇੰਨੀ ਇਕਾਗਰਤਾ ਵਿੱਚ ਹੁੰਦੇ ਹਨ ਕਿ ਜੇਕਰ ਇੱਕ ਪਾਠ ਕਰਨਾ ਸੀ ਤਾਂ ਉਹ ਦੋ ਪਾਠ ਜਾਂ ਇਸ ਤੋਂ ਜ਼ਿਆਦਾ ਪਾਠ ਵੀ ਕਰ ਲੈਂਦੇ ਹਨ। ਪੰਜ ਮਾਲਾ ਸਿਮਰਨ ਕਰਨਾ ਸੀ ਤੇ ਦਸਵੀਂ ਮਾਲਾ ਦਾ ਸਿਮਰਨ ਕਰ ਬੈਠਦੇ ਹਨ। ਮਨ ਵਿੱਚ ਆਨੰਦ ਦੀ ਅਵਸਥਾ ਬਣਨ ਲੱਗ ਜਾਂਦੀ ਹੈ। ਇਹ ਸੰਕੇਤ ਵੀ ਦੱਸਦੇ ਹਨ ਕਿ ਇਹੋ ਜਿਹੇ ਮਨੁੱਖ ਉੱਤੇ ਪਰਮਾਤਮਾ ਦੀ ਖਾਸ ਕਿਰਪਾ ਹੁੰਦੀ ਹੈ ਅਤੇ ਉਹ ਪ੍ਰਭੂ ਜੀ ਦਾ ਸੱਚੇ ਭਗਤ ਵੀ ਹੁੰਦੇ ਹਨ।
ਚੌਥਾ ਸੰਕੇਤ ਹੁੰਦਾ ਹੈ ਕਿ ਕਿਸੇ ਨਾਲ ਵੀ ਈਰਖਾ ਨਾ ਕਰਨਾ। ਸਾਧ ਸੰਗਤ ਜੀ, ਪਰਮਾਤਮਾ ਦਾ ਜੋ ਸੱਚਾ ਭਗਤ ਹੁੰਦਾ ਹੈ, ਉਹ ਕਦੇ ਵੀ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ, ਹਮੇਸ਼ਾ ਸਰਬੱਤ ਦਾ ਭਲਾ ਮੰਗਦਾ ਹੈ, ਕਿਉਂਕਿ ਉਸ ਮਨੁੱਖ ਨੂੰ ਪਤਾ ਹੁੰਦਾ ਹੈ ਕਿ ਉਹ ਕਿਸੇ ਮਨੁੱਖ ਜਾਂ ਪਰਮਾਤਮਾ ਨੂੰ ਨਾਰਾਜ਼ ਕਰ ਹੀ ਨਹੀਂ ਸਕਦਾ। ਉਸ ਨੂੰ ਪਤਾ ਹੁੰਦਾ ਹੈ ਕਿ ਮੇਰੇ ਪ੍ਰਭੂ ਜੀ ਨਾਰਾਜ਼ ਹੋ ਜਾਣਗੇ, ਇਸ ਲਈ ਹਮੇਸ਼ਾ ਉਹ ਪੁੰਨ ਕਰਮ ਵਿੱਚ ਹੀ ਰੁੱਝਾ ਰਹਿੰਦਾ ਹੈ। ਇਹੋ ਜਿਹਾ ਮਨੁੱਖ ਹਮੇਸ਼ਾ ਆਪਣੇ ਮਾਲਕ ਪ੍ਰਭੂ ਜੀ ਨੂੰ ਖੁਸ਼ ਰੱਖਣ ਵਾਲੇ ਕਾਰਜ ਕਰਦਾ ਹੈ। ਇਹ ਸੰਕੇਤ ਵੀ ਦੱਸਦਾ ਹੈ ਕਿ ਇਹੋ ਜਿਹੇ ਮਨੁੱਖ ਹੀ ਪਰਮਾਤਮਾ ਦੇ ਸੱਚੇ ਭਗਤ ਹੁੰਦੇ ਹਨ। ਕੋਈ ਮਨੁੱਖ ਜਾਂ ਤੁਸੀਂ ਆਪ ਪਰਮਾਤਮਾ ਦੇ ਸੱਚੇ ਭਗਤ ਹੋ ਜਾਂ ਨਹੀਂ, ਤੁਸੀਂ ਵੀ ਇਸ ਵੀਡੀਓ ਰਾਹੀਂ ਆਪਣੇ ਬਾਰੇ ਪਤਾ ਲਗਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।